ਜੇ ਨਿਆ ਉਮੀਦਾਂ ਦੇ ਨਾਲ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਜੋ ਅਸਾਂ ਉਮੀਦਾਂ ਇਹਨਾਂ ਤੋਂ ਸਨ ਉਹਦੇ ਉੱਤੇ ਇਹ ਬਿਲਕੁਲ ਵੀ ਖਰੇ ਨਹੀਂ ਉਤਰੇ ਜਿਹੜੇ ਪੈਨਸ਼ਨਰ 75 ਤੋਂ 85 ਸਾਲ ਦੇ ਨੇ ਉਹਨਾਂ ਨੂੰ ਇਹਨਾਂ ਨੇ ਪੈਸੇ ਦੇਣੇ ਹੈ ਜੀ 12 ਕਿਸ਼ਤਾਂ ਦੇ ਵਿੱਚ ਜੋ ਕਿ ਅਪ੍ਰੈਲ 2025 ਤੋਂ ਸ਼ੁਰੂ ਹੋਣੀ ਹੈ ਇਹ ਸਰਕਾਰ ਆਪਣੇ ਪੱਲਿਓ ਕੀ ਦੇ ਗਈ ਹੈ ਹਰ ਜੀ ਕੁਝ ਵੀ ਨਹੀਂ 2027 ਤੱਕ ਇਹਨਾਂ ਦੀ ਸਰਕਾਰ ਟਿਕ ਪੈਣੀ ਆ ਨਵੇਂ ਇਲੈਕਸ਼ਨਸ ਆ ਜਾਣੇ ਤੇ ਤੁਹਾਨੂੰ ਮੈਂ ਦਾਅਵੇ ਨਾ ਕਹਿ ਸਕਦਾ ਇਹ ਸਰਕਾਰ ਰਿਪੀਟ ਨਹੀਂ ਹੁੰਦੀ ਅਸੀਂ ਮੰਨ ਕਰਦੇ ਆ ਕਿ ਸਾਡੀ ਜਿਹੜੀ ਇਨਸਟਾਲਮੈਂਟਸ ਤੁਸੀਂ ਇਹਨੀਆਂ ਲੇਟ ਕੀਤੀਆਂ ਨੇ ਇਹਦੇ ਉੱਤੇ ਸਾਨੂੰ ਵਿਆਜ ਵੀ ਦਿੱਤਾ ਜਾਵੇ ਹਰ ਚੀ ਪੰਜਾਬੀ ਦੀ ਬੜੀ ਪਗਾਣੀ ਕਹਾਵਤ ਹੈ ਇਹਨਾਂ ਨੇ ਸਾਨੂੰ ਖੀਰ ਤੇ ਦਿੱਤੀ ਆ ਕੌਲੇਜ ਪਾ ਗਏ ਲੇਕਿਨ ਉਹਦੇ ਉੱਤੇ ਸਵਾਹ ਪਾਤੀ ਹੁਣ ਇਹ ਖੀਰ ਖਾਈਏ ਕਿਵੇਂ ਤੇ ਛੁੱਟੀ ਹੈ ਕਿ ਸਾਡਾ ਇਹ ਹਾਲਤ ਹੋਈ। ਬਾਬੂ ਸ਼ਹੀਦ ਦੇਖ ਰਹੇ ਤੁਸੀਂ ਪਿਛਲੇ ਦਿਨੀ ਜਿਹੜੀ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ ਸੀ ਲੰਬੇ ਸਮੇਂ ਬਾਅਦ ਕੈਬਨਿਟ ਮੀਟਿੰਗ ਹੋਈ ਸੀ ਤੇ ਕੈਬਨਿਟ ਦੀ ਮੀਟਿੰਗ ਤੋਂ ਪੰਜਾਬ ਦੇ ਲੋਕਾਂ ਨੂੰ ਆਸਾਂ ਵੀ ਬਹੁਤ ਸੀ ਤੇ ਉਹਦੇ ਵਿੱਚ ਸਰਕਾਰ ਵੱਲੋਂ ਦਾਅਵੇ ਕੀਤੇ ਗਏ ਕਿ ਬਹੁਤ ਵੱਡੇ ਫੈਸਲੇ ਲਏ ਗਏ ਜਿਦੇ ਵਿੱਚ ਇੱਕ ਬੜਾ ਵੱਡਾ ਫੈਸਲਾ ਸੀ ਮੁਲਾਜ਼ਮਾਂ ਦੇ ਨਾਲ ਜੁੜਿਆ ਹੋਇਆ ਕਿ ਮੁਲਾਜ਼ਮਾਂ ਦੇ ਜਿਹੜੇ ਪੈਂਡਿੰਗ ਏਰੀਅਰ ਸੀਗੇ ਉਹਨੂੰ ਲੈ ਕੇ ਵੱਡਾ ਫੈਸਲਾ ਕੀਤਾ ਗਿਆ ਕਿ 14000 ਕਰੋੜ ਦੀ ਜਿਹੜੀ ਰਕਮ ਹੈ ਉਹ ਡਿਸਬਰਸਲ ਦਾ ਉਹਦੇ ਚ ਐ ਐਲਾਨ ਕੀਤਾ ਗਿਆ ਸੀਗਾ ਵੱਖ-ਵੱਖ ਇਨਸਟਾਲਮੈਂਟਸ ਦੇ ਵਿੱਚ ਜਿਹੜੇ EMPLOYEES ਨੇ PENSIONERS ਨੇ ਉਹਨਾਂ ਨੂੰ ਜਿਹੜਾ ਏਰੀਅਸ ਜਿਹੜੇ ਉਹਨਾਂ ਦੇ ਬਕਾਏ ਸੀਗੇ ਉਹ ਉਹਨਾਂ ਨੂੰ ਮਿਲਣਗੇ ਤੇ ਜਿਹਦੇ ਨਾਲ ਸਰਕਾਰ ਵੱਲੋਂ ਦਾਵਾ ਕੀਤਾ ਗਿਆ ਸੀ ਕਿ 3 ਲੱਖ EMPLOYEES ਨੇ ਤੇ तकरीबन 3 ਲੱਖ ਹੀ PENSIONERS ਨੇ ਜਿਨ੍ਹਾਂ ਨੂੰ ਇਹਦਾ ਸਿੱਧੇ ਤੌਰ ਤੇ ਫਾਇਦਾ ਮਿਲੂਗਾ 6ਵੇਂ ਪੇ ਕਮਿਸ਼ਨ ਦੇ ਹਸਾਬ ਦੇ ਨਾਲ ਜਿਹੜੇ ਹੈਗੇ ਆ ਇਹ ਜਿਹੜੀ ਇਨਸਟਾਲਮੈਂਟਸ ਜਿਹੜੀਆਂ ਹੋਣਗੀਆਂ ਉਹ ਦਿੱਤੀਆਂ ਜਾਣਗੀਆਂ ਸੋ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ ਪਰ ਮੁਲਾਜ਼ਮਾਂ ਨੂੰ ਇਹ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਜਦੋਂ ਚਿੱਠੀ ਇਹਦੀ ਜਾਰੀ ਹੋਈ ਹੈ ਤਾਂ ਉਸ ਚਿੱਠੀ ਨੂੰ ਸਟੱਡੀ ਕਰਨ ਤੋਂ ਬਾਅਦ ਮੁਲਾਜ਼ਮਾਂ ਨੇ ਕੀ ਪਾਇਆ ਉਸ ਬਾਰੇ ਅਸੀਂ ਗੱਲਬਾਤ ਕਰਾਂਗੇ ਮੁਲਾਜ਼ਮਾਂ ਦੇ ਆਗੂ ਨੇ ਮਨਜੀਤ ਸਿੰਘ ਰੰਦਾਵਾ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਪੂਰਾ ਸਟੱਡੀ ਕੀਤਾ ਇਸ ਲੈਟਰ ਨੂੰ ਸਰਕਾਰ ਦੇ ਨੂੰ ਤੇ ਉਹਨਾਂ ਤੋਂ ਜਾਣਦੇ ਕਿ ਵਾਕੀ ਮੁਲਾਜ਼ਮਾਂ ਦੇ ਲਈ ਇਹ ਉਹ ਇੱਕ ਫੈਸਲਾ ਹੈ ਜਿਹਦੀ ਉਹ ਜਦੋਂ ਤੋਂ ਸਰਕਾਰ ਬਣੀ ਹੈ ਭਗਵੰਤ ਮਾਨ ਦੀ ਉਸ ਵੇਲੇ ਤੋਂ ਉਡੀਕ ਕਰ ਰਹੇ ਨੇ ਇਹਦੇ ਵਿੱਚ ਅਜੇ ਵੀ ਕੱਟਣ ਪਾਉਣ ਨੂੰ ਕੁਝ ਨਹੀਂ ਰੰਦਾਵਾ ਸਾਹਿਬ ਬੜਾ ਵੱਡਾ ਇਹ ਫੈਸਲਾ ਸੀ ਕੈਬਨਿਟ ਦਾ ਅ 14000 ਕਰੋੜ ਡਿਸਬਰਸ ਕਰਨ ਦਾ ਫੈਸਲਾ ਲਿਆ ਗਿਆ ਤੇ ਚਿੱਠੀ ਵੀ ਆਈ ਹੈ ਤੇ ਕੀ ਤੁਸੀਂ ਇਹਦੇ ਵਿੱਚ ਜਦੋਂ ਪੜਿਆ ਤੇ ਕੀ ਇਹਦੇ ਵਿੱਚ ਕੱਢਣ ਪਾਉਣ ਨੂੰ ਮਿਲਿਆ ਜੀ ਅ ਹਰਸ਼ ਜੀ ਜਿੰਨੀਆਂ ਉਮੀਦਾਂ ਦੇ ਨਾਲ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਜੋ ਅਸਾਂ ਉਮੀਦਾਂ ਇਹਨਾਂ ਤੋਂ ਸਣ ਉਹਦੇ ਉੱਤੇ ਇਹ ਬਿਲਕੁਲ ਵੀ ਖਰੇ ਨਹੀਂ ਉਤਰੇ ਉਹਦਾ ਤਾਜ਼ਾ ਉਦਾਹਰਨ ਹੈਗਾ ਆ ਚਿੱਠੀ ਜਿਹੜੀ 18 ਫਰਵਰੀ 2025 ਨੂੰ 4-5 ਮਹੀਨੇ ਦੀ ਬਾਤ ਜਿਹੜੀ ਕੈਬਨਿਟ ਮੀਟਿੰਗ ਹੋਈ ਆ ਉਹਦੇ ਵਿੱਚ ਇਹਨਾਂ ਨੇ ਕੱਢੀ ਆ ਇਹ ਚਿੱਠੀ ਇੱਕ ਹਿਸਾਬ ਦਾ ਆਈ ਵਾਸ਼ ਹੈ ਇਹਦੇ ਵਿੱਚ ਮੁਲਾਜ਼ਮਾਂ ਦੇ ਪੱਲੇ ਕੁਝ ਨਹੀਂ ਪੈਣਾ ਇਹਦੇ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਡਿਟੇਲ ਚ ਦੱਸਾਂ ਇਹਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਲਿਖਿਆ ਜੀ 85 ਸਾਲ ਤੋਂ ਉੱਪਰ ਵਾਲੇ ਪੈਨਸ਼ਨਰਸ ਨੂੰ ਅਸੀਂ ਦੋ ਕਿਸ਼ਤਾਂ ਵਿੱਚ ਦੇ ਦੇਵਾਂਗੇ ਪੈਸੇ ਹਰਜ ਜੀ ਲਗਭਗ 3 ਲੱਖ ਪੈਨਸ਼ਨਰ ਹੈ ਪੰਜਾਬ ਸਰਕਾਰ ਦਾ ਜਿਹਦੇ ਵਿੱਚ ਮੇਰੇ ਖਿਆਲ ਵੱਧ ਤੋਂ ਵੱਧ 800 ਤੋਂ 1000 ਦੇ ਦਰਮਿਆਨ 85 ਸਾਲ ਤੋਂ ਉੱਪਰ ਵਾਲੇ ਪੈਨਸ਼ਨਰ ਨੇ ਇਹਦੇ ਤੋਂ ਵੱਧ ਨਹੀਂ ਹੋਣਾ ਇਹਨਾਂ ਨੂੰ ਇਹਨਾਂ ਨੇ ਦੋ ਕਿਸ਼ਤਾਂ ਦੇਣਾ ਜੋ ਕਿ ਫਰਵਰੀ ਅਤੇ ਮਾਰਚ ਦੀ ਕਿਸ਼ਤ ਵਿੱਚ ਆਜੂਗਾ ਇਹਦੇ ਵਿੱਚ ਸਵਾਗਤ ਹੈ ਇਹਨਾਂ ਦਾ ਇਹਦੇ ਵਿੱਚ ਫੈਸਲਾ ਠੀਕ ਹੈ ਇਸ ਤੋਂ ਬਾਅਦ ਦੂਜਾ ਇਹਨਾਂ ਨੇ ਇਹਦੇ ਵਿੱਚ ਕੰਡੀਸ਼ਨ ਦਿੱਤੀ ਹੈ ਜੀ ਜਿਹੜੇ ਪੈਨਸ਼ਨਰ 75 ਤੋਂ 85 ਸਾਲ ਦੇ ਨੇ ਉਹਨਾਂ ਨੂੰ ਇਹਨਾਂ ਨੇ ਪੈਸੇ ਦੇਣੇ ਹੈ ਜੀ 12 ਕਿਸ਼ਤਾਂ ਦੇ ਵਿੱਚ ਜੋ ਕਿ ਅਪ੍ਰੈਲ 2025 ਤੋਂ ਸ਼ੁਰੂ ਹੋਣਗੀਆਂ ਹਰਜੀ ਜਿਹੜੇ 75 ਸਾਲ ਤੋਂ 85 ਸਾਲ ਦੇ ਦਰਮਿਆਨ ਹੈ ਇਹਨਾਂ ਦੀ ਗਿਣਤੀ ਲਗਭਗ 10000 ਦੀ ਹੈ ਤੇ ਸਰਕਾਰ ਨੇ ਕੀ ਦਿੱਤਾ ਪੱਲੇ ਉਹ ਤੇ ਇਹਨਾਂ ਨੇ ਕੁਝ ਵੀ ਨਹੀਂ ਦਿੱਤਾ ਉਦੋਂ ਬਾਅਦ ਇਹਨਾਂ ਨੇ 75 ਸਾਲ ਤੋਂ ਥੱਲੇ ਵਾਲੇ ਜਿਹੜੇ ਪੈਨਸ਼ਨਰ ਹੈ ਜਿਹਦੀ ਕਿ ਗਿਣਤੀ ਸਭ ਤੋਂ ਜ਼ਿਆਦਾ ਉਹਨਾਂ ਨੂੰ ਇਹਨਾਂ ਨੇ ਏਰੀਅਰ ਦੇਣਾ ਜੀ 2016 ਤੇ 17 ਦਾ ਏਗਿਆਰ ਦੇਣਾ 15 ਕਿਸ਼ਤਾਂ ਦੇ ਵਿੱਚ ਟੋਟਲ ਏਰੀਅਰ ਦੇਣਾ ਹੈ ਇਹਨਾਂ ਨੇ 42 ਕਿਸ਼ਤਾਂ ਦੇ ਵਿੱਚ ਹੁਣ 42 ਕਿਸ਼ਤਾਂ ਦੇ ਵਿੱਚ ਇਹਨਾਂ ਦਾ ਏਰੀਅਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਲੱਖ ਲੱਖ ਰੁਪਏ ਜਾਂ ਸਵਾ ਲੱਖ ਰੁਪਏ ਤੋਂ ਵੱਧ ਹੋਊਗਾ ਲੱਖ ਰੁਪਈਆ ਤੁਸੀਂ ਬਿਆਲਿ ਕਿਸ਼ਤਾਂ 'ਚ ਦੇ ਰਹੇ ਹੋ ਉਹਨਾਂ ਦੇ ਪੱਲੇ ਕੀ ਪੈਣਾ ਉਦੋਂ ਬਾਅਦ ਏਰੀਅਰਸ ਆਫ ਲੀਵਿੰਗ ਕੈਸ਼ਮੈਂਟ ਆ ਗਿਆ ਲੀਵ ਐਂਡ ਕੈਸ਼ਮੈਂਟ ਦਾ ਫੇਰ ਚਾਹ ਕਿਸ਼ਤਾਂ 'ਚ ਦੇ ਰਹੇ ਤੇ ਉਦੋਂ ਬਾਅਦ ਆ ਗਿਆ ਜੀ ਇਹਨਾਂ ਦਾ ਸਰਕਾਰੀ ਮੁਲਾਜ਼ਮਾਂ ਵਾਸਤੇ ਖਰਜੀ ਸਭ ਤੋਂ ਜ਼ਿਆਦਾ ਗਿਣਤੀ ਸਰਕਾਰੀ ਮੁਲਾਜ਼ਮਾਂ ਦੀ ਹੈਗੀ ਹੈ ਜਿਹੜੇ ਕਿ ਵਰਕਿੰਗ ਨੇ ਉਹਨਾਂ ਨੂੰ ਇਹਨਾਂ ਨੇ ਪੈਸੇ ਦੇਣੇ ਇਹਨਾਂ ਨੇ ਕਿਸ਼ਤਾਂ ਦੇਣੀਆਂ ਨੇ ਜੀ 36 ਬਿਲਕੁਲ ਇੱਥੇ ਮੈਂ ਤੁਹਾਨੂੰ ਹੋਰ ਦੱਸਾਂ on an average ਮੇਰੇ ਖਿਆਲ 2-2 ਲੱਖ ਰੁਪਈਆ ਬਣਦੀ ਸੰਭਾਵਨਾ ਹੈ ਇੱਕ-ਇੱਕ ਮੁਲਾਜ਼ਮ ਦਾ ਠੀਕ ਹੈ 36 ਕਿਸ਼ਤਾਂ ਦੇ ਵਿੱਚ ਇਹ ਦੇਣਗੇ ਮੁਲਾਜ਼ਮ ਦੇ ਪੱਲੇ ਕੀ ਪਿਆ 5500 ਰੁਪਈਆ ਇਹ ਵੀ ਕਦੋਂ ਤੋਂ ਸ਼ੁਰੂ ਕਰਨਾ ਇਹਨਾਂ ਨੇ ਅਪ੍ਰੈਲ 2026 ਤੋਂ ਅਪ੍ਰੈਲ 2026 ਤੋਂ ਇਹ ਸਰਕਾਰ ਆਪਣੇ ਪੱਲਿਓ ਕੀ ਦੇ ਗਈ ਹੈ ਹਰ ਚੀ ਕੁਛ ਵੀ ਨਹੀਂ 2027 ਤੱਕ ਇਹਨਾਂ ਦੀ ਸਰਕਾਰ ਡਿੱਗ ਪੈਣੀ ਆ ਨਵੇਂ ਇਲੈਕਸ਼ਨਸ ਆ ਜਾਣੇ ਆ ਤੇ ਤੁਹਾਨੂੰ ਮੈਂ ਦਾਅਵੇ ਨਾ ਕਹਿ ਸਕਦਾ ਇਹ ਸਰਕਾਰ ਰਿਪੀਟ ਨਹੀਂ ਹੁੰਦੀ ਤੇ ਮੁਲਾਜ਼ਮਾਂ ਨੂੰ ਸਿਰਫ ਧੋਖੇ ਦੇ ਵਿੱਚ ਰੱਖਿਆ ਗਿਆ ਜੀ ਅਸੀਂ ਤੁਹਾਨੂੰ ਤੁਹਾਡੇ ਬਕਾਏ ਦੇ ਦਵਾਂਗੇ 2016 ਦੇ ਬਕਾਏ 2021 ਤੱਕ ਦੇ ਸਾਨੂੰ 40 40 42 42 ਕਿਸ਼ਤਾਂ ਚ ਦੇ ਰਹੇ ਨੇ ਇਹਦੇ ਨਾਲ ਮੁਲਾਜ਼ਮਾਂ ਦੇ ਪੱਲੇ ਕੀ ਪੈਂਦਾ ਪਲੱਸ ਇਹਦੇ ਤੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਵਿਆਜ ਨਹੀਂ ਮਿਲ ਰਿਹਾ ਪੈਸਾ 2016 ਤੋਂ ਲੈ ਕੇ 2025 ਦੇ ਵਿੱਚ ਪੈਸੇ ਦੀ ਕੀਮਤ ਕਿੰਨੀ ਗਿਰੀ ਹੈ ਮੰਗਾਈਂਹਾਈ ਦਰ ਕਿੰਨੀ ਵਧੀ ਹੈ ਕੀ ਸਾਡਾ ਉੱਤੇ ਕੋਈ ਹੱਕ ਨਹੀਂ ਸਾਡੀ ਕਿਸ਼ਤ ਇੱਕ ਦਿਨ ਬੈਂਕ 'ਚ ਲੇਟ ਹੋ ਜਾਵੇ ਚੈੱਕ ਬਾਉਂਸ ਦੇ ਚਾਰਜਸ ਪੈ ਜਾਂਦੇ ਨੇ ਪਲੱਸ ਸਾਡੇ ਤੇ ਪੀਨਲ ਇੰਟਰਸਟ ਪੈ ਜਾਂਦਾ ਆ ਸਾਨੂੰ ਪੈਨਲਟੀ ਪਉਣ ਪਤਣੀ ਪੈਂਦੀ ਹੈ ਤੇ ਇਹ ਸਰਕਾਰ ਸਾਡੇ 8-8 ਸਾਲ ਦੋਨੋਂ ਸਾਲ ਪੈਸਾ ਲੇਟ ਦੇ ਰਹੀ ਹੈ ਕਿ ਸਰਕਾਰ ਤੇ ਕੋਈ ਹਰਜਾਨਾ ਨਹੀਂ ਬਣਦਾ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਇਨਸਟਾਲਮੈਂਟਸ ਤੁਸੀਂ ਇੰਨੀਆਂ ਲੇਟ ਕੀਤੀਆਂ ਨੇ ਇਹਦੇ ਉੱਤੇ ਸਾਨੂੰ ਵਿਆਜ ਵੀ ਦਿੱਤਾ ਜਾਵੇ ਤੇ ਵਿਆਜ ਇੱਕੋ ਵਾਰੀ ਚ ਜਲਦੀ ਤੋਂ ਜਲਦੀ ਤੇ ਸਰਕਾਰ ਇਸ ਚਿੱਠੀ ਦੇ ਉੱਤੇ ਮੁੜ ਵਿਚਾਰ ਕਰੇ ਤੇ ਜੋ ਵੀ ਸਾਡਾ ਬਕਾਇਆ ਦੇਣਾ ਆਪਣੇ ਟਿਨਿਓਰ ਦੇ ਅੰਦਰ ਅੰਦਰ ਹੀ ਪੇ ਕਰਦੀ ਖੇਚਲ ਕਰੇ ਅਜਾ ਤੁਹਾਡੀਆਂ ਜਦੋਂ ਮੀਟਿੰਗਸ ਹੁੰਦੀਆਂ ਸੀਗਾ ਇਸ ਰਿਗਾਰਡਿੰਗ ਸਰਕਾਰ ਦੇ ਨਾਲ ਪਹਿਲਾਂ ਤੁਸੀਂ ਸੰਘਰਸ਼ ਵੀ ਕਈ ਕੀਤੇ ਜਿਹੜੇ ਆ ਪੈਂਡਿੰਗ ਏਰੀਅਰਸ ਨੂੰ ਲੈ ਕੇ ਤਾਂ ਉਦੋਂ ਉਹਨਾਂ ਨੇ ਇਹੀ ਰਾਹ ਦੱਸਦੇ ਸੀ ਕਿ ਜਦੋਂ ਅਸੀਂ ਦੇਵਾਂਗੇ ਆ ਇਨਸਟਾਲਮੈਂਟਸ ਜੀ ਦੇ ਸਕਦੇ ਅਸੀਂ ਆ ਜਾਂ ਤੁਹਾਡੇ ਵੱਲੋਂ ਸਾਫ਼ ਕੀਤਾ ਗਿਆ ਹੋਵੇ ਵੀ ਜੇ ਅਸੀਂ ਲੈਣਾ ਤਾਂ ਇਕੱਠਾ ਲੈਣਾ ਕੋਈ ਇਸ ਤਰ੍ਹਾਂ ਦੀ ਕੀ ਗੱਲਬਾਤ ਹੁੰਦੀ ਸੀ ਦੇਖੋ ਹਰਸ਼ ਜੀ ਅੱਜ ਤੱਕ ਪੇ ਕਮਿਸ਼ਨ ਦੇ ਏਰੀਅਰਸ ਜਦੋਂ ਵੀ ਮਿਲੇ ਆ ਸਾਨੂੰ ਵੱਧ ਤੋਂ ਵੱਧ ਇੱਕ ਜਾਂ ਦੋ ਕਿਸ਼ਤਾਂ 'ਚ ਮਿਲੇ ਆ ਇਹਦੇ ਤੋਂ ਜ਼ਿਆਦਾ ਕਦੇ ਨਹੀਂ ਸੀ ਹੁੰਦੇ ਇਹ ਪਹਿਲੀ ਸਰਕਾਰ ਆਈ ਹੈ ਜਿਨੇ 2 ਸਾਲ 3 ਸਾਲ 42 ਕਿਸ਼ਤਾਂ ਤੱਕ 36 ਕਿਸ਼ਤਾਂ ਤੱਕ ਇਹਨਾਂ ਨੇ ਸਾਡੀਆਂ ਬਣਾ ਕੇ ਦਿੱਤੀਆਂ ਨੇ ਜੀ ਤਿੰਨ ਤਿੰਨ ਸਾਲ ਦੇ ਵਿੱਚ ਤੁਹਾਨੂੰ ਏਰੀਅਰ ਦੇਵਾਂਗੇ ਸਾਨੂੰ ਉਮੀਦ ਰਹੀ ਹੁੰਦੀ ਸੀ ਵੀ ਜਦੋਂ ਮੀਟਿੰਗ ਹੁੰਦੀ ਆ ਆਪਾਂ ਕਹਿੰਦੇ ਸੀ ਕਿ ਸਾਨੂੰ ਏਰੀਅਰ ਸਾਡਾ ਜਲਦੀ ਤੋਂ ਜਲਦੀ ਦਿੱਤਾ ਜਾਵੇ ਜੀ ਇੱਕ ਅਸੀਂ ਇਕੱਠਾ ਨਹੀਂ ਦੇ ਸਕਦੇ ਠੀਕ ਹੈ ਜੀ ਥੋੜਾ ਬਹੁਤਾ ਕਿਸ਼ਤਾਂ ਦੇ ਦੋ ਥੋੜੀਆਂ ਬਹੁਤੀਆਂ ਕਿਸ਼ਤਾਂ ਦਾ ਮਤਲਬ ਹੁੰਦਾ ਇੱਕ ਕੇਸ ਨਹੀਂ ਤੇ ਚਾਰ ਕਿਸ਼ਤਾਂ ਪੰਜ ਕਿਸ਼ਤਾਂ ਇਹ ਥੋੜੀ ਕਿ ਤੁਸੀਂ 6-6 ਸਾਲ ਦੀਆਂ ਕਿ ਤਿੰਨ ਤਿੰਨ ਸਾਲ ਦੀਆਂ ਕਿਸ਼ਤਾਂ ਬਣਾ ਕੇ ਭੇਜੋਗੇ ਤੇ ਇਹ ਮੁਲਾਜ਼ਮਾਂ ਦੇ ਨਾਲ ਸਰਾਸਰ ਧੋਖਾ ਹੈ ਅੱਛਾ ਜੇ 27 ਚ ਚੋਣਾ ਹੋਣੀਆਂ ਨੇ 27 ਚ ਮੰਨ ਲਓ ਸਰਕਾਰ ਬਦਲਦੀ ਆ ਉਸ ਤੋਂ ਬਾਅਦ ਜੋ ਚੱਲ ਰਿਹਾ ਹੋਊਗਾ ਪ੍ਰੋਸੈਸ ਜਾਂ ਜੋ ਰਹਿ ਗਿਆ ਹੋਊਗਾ ਕੀ ਉਹ ਇਸ ਗੱਲ ਦੀ ਗਾਰੰਟੀ ਹੈਗੀ ਵੀ ਉਹ ਉੱਥੋਂ ਹੀ ਕੰਟੀਨਿਊ ਹੋਊਗਾ ਜਾਂ ਉਹ ਸਰਕਾਰ ਆ ਕੇ ਉਸ ਚੀਜ਼ ਨੂੰ ਚੇਂਜ ਵੀ ਕਰ ਸਕਦੀ ਹੈ ਰੋਕ ਵੀ ਸਕਦੀ ਹੈ ਬਿਲਕੁਲ ਰੋਕ ਸਕਦੀ ਹੈ ਸਰਕਾਰ ਜਿਹੜੀ ਨਵੀਂ ਸਰਕਾਰ ਆਏਗੀ ਉਹਨਾਂ ਦੀ ਮਰਜ਼ੀ ਦੇ ਉੱਤੇ ਹੈ ਉਹ ਉਹ ਵੀ ਆਪਣਾ ਵਿੱਤੀ ਹਾਲਾਤ ਦਾ ਰੋਣਾ ਰੋ ਕੇ ਕਹਿ ਸਕਦੇ ਸੀ ਪੈਸਾ ਹੁਣ ਦੇਣਾ ਨਹੀਂ ਦੇਣਾ ਇਹ ਉਸ ਸਮੇਂ ਦਾ ਮੁੱਖ ਮੰਤਰੀ ਜੋ ਵੀ ਹੋਵੇਗਾ ਜਾਂ ਵਿੱਤ ਮੰਤਰੀ ਉਹ ਫੈਸਲਾ ਲੈਣਗੇ ਤੇ ਇਸ ਗੱਲ ਦੀ ਇਸੇ ਕਰਕੇ ਮੈਂ ਜਿਵੇਂ ਤੁਹਾਨੂੰ ਹੁਣ 2 ਮਿੰਟ ਪਹਿਲਾਂ ਦੱਸਿਆ ਅਸੀਂ ਚਾਹੁੰਦੇ ਆ ਕਿ ਸਾਡਾ ਸਾਰੇ ਦਾ ਸਾਰਾ ਪੈਸਾ ਜੋ ਵੀ ਬਕਾਇਆ ਸਰਕਾਰ ਆਪਣੇ ਟਿਨੌਰ ਦੇ ਅੰਦਰ ਅੰਦਰ ਦੇ ਕੇ ਜਾਵੇ ਇਸ ਤੋਂ ਅੱਗੇ ਇਹਨਾਂ ਨੂੰ ਪਾਉਣ ਦਾ ਕੋਈ ਅਧਿਕਾਰ ਨਹੀਂ ਉਹ ਤਾਂ ਇਹ ਵੀ ਕਹਿ ਸਕਦੇ ਆ ਕਿ ਅਸੀਂ ਜੇਕਰ ਤੁਹਾਡੀਆਂ ਇੰਨੀਆਂ ਪੁਰਾਣੀਆਂ ਮੰਗਾਂ ਸੀ ਅਸੀਂ ਮੰਨ ਰਹੇ ਆਂ ਅਸੀਂ ਦੇ ਰਹੇ ਆਂ ਫੇਰ ਵੀ ਮੁਲਾਜ਼ਮਾਂ ਨੂੰ ਇਤਰਾਜ਼ ਕਿਉਂ ਹਰ ਗੱਲ ਤੇ ਕਿਉਂ ਇਤਰਾਜ਼ ਕਰ ਲੈਂਦੇ ਨੇ ਕਿ ਜੇ ਉਹਨਾਂ ਨੂੰ ਮਿਲ ਰਿਹਾ ਜਾਂ ਕਿਸ਼ਤਾਂ ਜੀ ਸਹੀ ਉਹਨਾਂ ਨੂੰ ਇੱਕ ਲੌਂਗ ਪੈਂਡਿੰਗ ਡਿਮਾਂਡ ਸੀ ਪੂਰੀ ਤਾਂ ਐਟਲੀਸਟ ਹੋ ਰਹੀ ਹੈ ਨਾ ਹਰ ਜੀ ਲੌਂਗ ਪੈਂਡਿੰਗ ਡਿਮਾਂਡ ਹੈ ਕੋਈ ਅਨਨੇਸੈਸਰੀ ਜਾਂ ਅਨਡਿਊਟ ਡਿਮਾਂਡ ਨਹੀਂ ਹੈ ਸਾਡੀ ਹੁਣ ਸਰਕਾਰ ਸਾਡੀ ਮੰਗ ਮੰਨ ਰਹੀ ਹੈ ਸਾਨੂੰ ਫਿਰ ਦੇ ਦੇ ਤੇ ਵਿਆਜ ਵੀ ਦੇਵੇ ਜਾਂਤੇ ਸਾਨੂੰ ਵਿਆਜ ਦੇਵੇ ਸਰਕਾਰ ਤੇ ਠੀਕ ਹੈ ਤੁਹਾਡਾ ਪੈਸਾ ਲੇਟ ਹੋ ਗਿਆ ਕੋਈ احਸਾਨ ਨਹੀਂ ਹੈ ਅਸੀਂ ਉਹਦੇ ਤੇ ਵਿਆਜ ਦਵਾਂਗੇ ਸਾਨੂੰ ਵਿਆਜ ਦੇਵੇ ਸਾਨੂੰ 36 ਕਿਸ਼ਤਾਂ ਮਨਜ਼ੂਰ ਹੈ ਲੇਕਿਨ ਬਿਨਾ ਵਿਆਜ ਦੇ ਅਸੀਂ ਇਸ ਚਿੱਠੀ ਦਾ ਸਵਾਗਤ ਬਿਲਕੁਲ ਨਹੀਂ ਕਰਦੇ ਮੈਂ ਇਸ ਚਿੱਠੀ ਦੀ ਪੂਰਨ ਤੌਰ ਤੇ ਨਖੇਦੀ ਕਰਦਾ ਇਹ ਚਿੱਠੀ ਸਲਾਜ਼ਮਾ ਦੇ ਨਾਲ ਪੂਰਾ ਪੂਰਾ ਧੋਖਾ ਹੈ ਅੱਜ ਤੁਹਾਡੀ ਬਾਕੀਆਂ ਨਾਲ ਵੀ ਸਲਾਹ ਹੋਈ ਹੈ ਜਿੰਨੇ ਵੀ ਤੁਹਾਡੇ ਸਾਥੀ ਨੇ ਸਾਰਿਆਂ ਨੂੰ ਇਸੇ ਤਰ੍ਹਾਂ ਦੇ ਨਾਲ ਨਿਰਾਸ਼ਾ ਹੀ ਹੋਈ ਹੈ ਜਾਂ ਮੁਲਾਜ਼ਮ ਇਸ ਤਰ੍ਹਾਂ ਦੇ ਵੀ ਹੈਗੇ ਨੇ ਜਿਹੜੇ ਕਹਿ ਰਹੇ ਨੇ ਕਿ ਚਲੋ ਜਿਵੇਂ ਤਵੇਂ ਸਹੀ ਐਟ ਲੀਸਟ ਡਿਸਪਰਸ ਕਰਨ ਦਾ ਇਹਨਾਂ ਨੇ ਫੈਸਲਾ ਤਲਿਆ ਹਰ ਚੀਜ਼ ਦੇਖੋ ਨਿਰਾਸ਼ਾ ਤੇ ਸਾਰਿਆਂ ਨੂੰ ਹੈਗੀ ਆ ਬਿਲਕੁਲ ਨਿਰਾਸ਼ ਨੇ ਸਾਰੇ ਕਿ ਸਾਡਾ ਜੋ ਪੈਸਾ ਸਾਨੂੰ ਇੱਕ ਮੁਸ਼ਤ ਮਿਲਣਾ ਚਾਹੀਦਾ ਸੀ ਵੱਧ ਤੋਂ ਵੱਧ ਦੋ ਜਾਂ ਤਿੰਨ ਕਿਸ਼ਤਾਂ ਚ ਮਿਲਦਾ ਉਹ ਸਾਨੂੰ ਤਿੰਨ ਤਿੰਨ ਸਾਲ ਦੀਆਂ ਕਿਸ਼ਤਾਂ ਦੇ ਵਿੱਚ ਬੰਦ ਦਿੱਤਾ ਨਿਰਾਸ਼ਾ ਸਾਰਿਆਂ ਦੇ ਵਿੱਚ ਹੈਗੀ ਆ ਲekin ਆਪਣੇ ਦਿਲ ਨੂੰ ਦਲਾਸਾ ਦੇਣ ਵਾਲੀ ਗੱਲ ਆ ਵੀ ਚਲੋ ਮਿਲਿਆ ਤੇ ਸਹੀ ਯਸ਼ ਜੀ ਹਰ ਚੀ ਪੰਜਾਬੀ ਦੀ ਬੜੀ ਪਗਾਣੀ ਕਹਾਵਤ ਹੈ ਇਹਨਾਂ ਨੇ ਸਾਨੂੰ ਖੀਰ ਤੇ ਦਿੱਤੀ ਆ ਕਾਲਜ ਪਾ ਕੇ ਲੇਕਿਨ ਉਹਦੇ ਉੱਤੇ ਸਵਾਹ ਬਾਤ ਸੀ ਹੁਣ ਇਹ ਖੀਰ ਖਾਈਏ ਕਿਵੇਂ ਤੇ ਛੁੱਟੀਆਂ ਕਿਵੇਂ ਸਾਡਾ ਇਹ ਹਾਲਤ ਹੋਈ ਪਈ ਆ ਅਜਾ ਕਿਉਂਕਿ ਉਮੀਦਾਂ ਤੁਹਾਨੂੰ ਬਹੁਤ ਸੀ ਮੁਲਾਜ਼ਮਾਂ ਸਾਰਿਆਂ ਨੂੰ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਸੀਗੀ ਇਸ ਤੋਂ ਪਹਿਲਾਂ ਵੀ ਚਾਹੇ OPS ਨੂੰ ਲੈ ਕੇ ਲੜਾਈ ਹੋਵੇ ਉਦੋਂ ਵੀ ਜਿਹੜੀ ਨੋਟੀਫਿਕੇਸ਼ਨ ਹੋਈ ਉਹਦਾ ਵੀ ਕੁਝ ਉਹਦਾ ਨਹੀਂ ਬਣ ਪਾਇਆ ਤੁਸੀਂ ਉਹਦਾ ਵੀ ਵਿਰੋਧ ਕੀਤਾ ਹੁਣ ਚਾਹੇ ਪੈਂਡਿੰਗ ਏਰੀਆਸ ਹੋਣ ਤੇ ਹੁਣ ਤਨਖਾਹਾਂ ਦਾ ਮਸਲਾ ਵੀ ਪਿਛਲੇ ਸਮੇਂ ਬੜਾ ਉਹ ਵੀ ਉੱਠਦਾ ਰਿਹਾ ਕਿ ਤਨਖਾਹਾਂ ਲੇਟ ਆ ਰਹੀਆਂ ਨੇ ਮੁਲਾਜ਼ਮਾਂ ਦੀਆਂ ਉਹਦਾ ਕੀ ਸਟੇਟਸ ਹੈਗਾ ਹੁਣ ਇੱਕ ਡਿਜੀਟਲ ਸਿਗਨੇਚਰਸ ਦਾ ਜਿਹੜਾ ਇੱਕ ਸਾਹਮਣੇ ਆਇਆ ਇੱਕ ਨਵਾਂ ਕੋਈ ਕਦਮ ਚੁੱਕ ਰਹੀ ਹੈ ਸਰਕਾਰ ਉਹਦੇ ਬਾਰੇ ਵੀ ਦੱਸੋ ਹਰਜੀ ਸਰਕਾਰ ਗਾਹੇ ਬਗਾਹੇ ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡੀਆਂ ਤਨਖਾਹਾਂ ਸਾਡੀਆਂ ਮੰਗਾਂ ਇਹਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਦੇਰ ਦੇਰ ਕਰਦੀ ਕੋਸ਼ਿਸ਼ ਵਿੱਚ ਹੈਗੀ ਆ ਹੁਣ ਲੇਟੈਸਟ ਐਗਜ਼ਾਮਪਲ ਹੈ ਜੀ ਇਹਨਾਂ ਦਾ ਇਹਨਾਂ ਨੇ ਨਵਾਂ ਰੌਲਾ ਪਾ ਦਿੱਤਾ ਜੀ ਡਿਜੀਟਲ ਸਿਗਨੇਚਰਸ ਦੇ ਨਾਲ ਹੀ ਤੁਹਾਡੇ ਬਿੱਲ ਪਾਸ ਹੋਣਗੇ ਇਨੀਸ਼ੀਅਲੀ ਇਹ ਡਿਜੀਟਲ ਸਿਗਨੇਚਰ ਨਵੇਂ ਵਿੱਤੀ ਸਾਲ ਯਾਨੀ ਕਿ ਅਪ੍ਰੈਲ 2025 ਤੋਂ ਲਾਗੂ ਹੋਣੇ ਸੀ ਲੇਕਿਨ ਇਹਨਾਂ ਨੇ ਹੁਣ ਉਹਦੇ ਵਿੱਚ ਤੰਗ ਕਰਨ ਦੀ ਨੀਅਤ ਮੈਂ ਤੇ ਇਹੀ ਕਵਾਂਗਾ ਕਿ ਇਹ ਸਰਕਾਰ ਮੁਲਾਜ਼ਮਾਂ ਨੂੰ ਤੰਗ ਕਰ ਰਹੀ ਹੈ ਇਹਨਾਂ ਨੇ ਜੀ ਤਨਖਾਹਾਂ ਲਈ ਤੇ ਇਸੇ ਮਹੀਨੇ ਤੋਂ ਲਾਗੂ ਕਰ ਦਿੱਤੇ ਤੇ ਬਾਕੀ ਦੇ ਬਿੱਲ ਤੁਹਾਡੇ ਮੈਡੀਕਲ ਦਾ ਹੋ ਗਿਆ ਟੀਏਡੀਆ ਹੋ ਗਿਆ ਹੋਰ ਬਾਕੀ ਸਾਰੇ ਬਿੱਲਾਂ ਵਾਸਤੇ 1 ਅਪ੍ਰੈਲ ਤੋਂ ਲਾਗੂ ਕਰਤੇ ਤੇ ਇਹ ਸਾਡੇ ਵਾਸਤੇ ਬਹੁਤ ਵੱਡੀ ਸਮੱਸਿਆ ਖੜਾ ਕਰ ਸਕਦੀ ਹੈ ਹੁਣ ਮੇਰੇ ਕਿਸੇ ਸਾਥੀ ਦੀ ਗੱਲ ਹੋਈ ਇਹ ਡਿਜੀਟਲ ਸਿਗਨੇਚਰ ਬਣਨੇ ਆ ਜੀ ਤੁਹਾਡੇ ਪੰਜਾਬ ਇਨਫੋਟੈਕ ਤੋਂ ਪੰਜਾਬ ਇਨਫੋਟੈਕ 2200 2300 ਰੁਪਇਆ ਡਿਜੀਟਲ ਸਿਗਨੇਚਰ ਬਣਾਉਣ ਦਾ ਲੈ ਰਿਹਾ ਹੁਣ ਇਹ ਸਰਕਾਰ ਅਨਨੈਸੈਸਰੀ ਐਕਸਪੈਂਡੀਚਰ ਕਿਉਂ ਕਰ ਰਹੀ ਹੈ ਪੰਜਾਬ ਦੇ ਵਿੱਚ ਕੋਈ ਦੋ ਚਾਰ ਡੀਡੀਓ ਨਹੀਂ ਹੈ ਹਰ ਮੈਕ 10 10 12 12 ਡੀਡੀਓ ਹੁੰਦੇ ਨੇ ਤੇ ਇਹਦਾ ਲੌਜਿਕ ਕੀ ਹੈ ਇਹ ਸਮਝ ਨਹੀਂ ਆ ਰਿਹਾ ਪੰਜਾਬ ਇਨਫੋਟੈਕ ਵਿੱਚ ਗੱਲ ਹੋਈ ਹੈ ਉਹਨਾਂ ਨੇ ਇੱਕੋ ਗੱਲ ਕੀਤੀ ਕਹਿੰਦੇ ਜੀ ਤੁਸੀਂ ਅੱਜ ਸਾਨੂੰ ਬਾਈ ਹੈਂਡ ਡਾਕੂਮੈਂਟਸ ਦੇ ਦਿਓ ਅਸੀਂ ਅਰਲੀਸਟ ਪੋਸੀਬਲ 15 ਦਿਨਾਂ ਦੇ ਵਿੱਚ ਤੁਹਾਨੂੰ 15 ਦਿਨਾਂ ਤੱਕ ਤੁਹਾਡੇ ਡਿਜੀਟਲ ਸਿਗਨੇਚਰ ਦੇ ਸਕਦੇ ਤੇ ਅੱਜ 21 ਤਰੀਕ ਹੋ ਗਈ ਹੁਣ ਤੁਸੀਂ ਅੱਗੇ ਦੇਖੋ ਜੀ ਸੈਟਰਡੇ ਸੰਡੇ ਆ ਗਿਆ ਜਿਹੜੇ 24 ਤਰੀਕ ਨੂੰ ਆਪਣੇ ਉਥੇ ਆਪਣੇ ਡਿਜੀਟਲ ਸਿਗਨੇਚਰ ਦੀ ਕਾਰਵਾਈ ਪੂਰੀ ਕਰਨਗੇ ਡਾਕੂਮੈਂਟ ਦੇਣਗੇ ਉਹਨਾਂ ਤੇ ਜਾ ਕੇ 10 ਮਾਰਚ ਦੇ ਲਾਗੇ ਜਾ ਕੇ ਉਹਨਾਂ ਨੂੰ ਡਿਜੀਟਲ ਸਿਗਨੇਚਰ ਮਿਲਣਗੇ ਤਨਖਾਹਾਂ ਉਹਨਾਂ ਦੀਆਂ ਫਿਰ 12 15 16 ਮਾਰਚ ਤੱਕ ਜਾਣਗੀਆਂ ਇਹ ਸਰਕਾਰ ਦਾ ਸਾਨੂੰ ਤੰਗ ਕਰਨ ਦਾ ਹੀ ਇੱਕ ਤੌਰ ਤਰੀਕਾ ਹੈ ਅਸੀਂ ਮੰਗ ਕਰਦੇ ਹਾਂ ਆਪਣੇ ਅਧਿਕਾਰੀਆਂ ਤੋਂ ਆਪਣੇ ਲੀਡਰਾਂ ਤੋਂ ਕਿ ਇਸ ਇਹ ਜਿਹੜੀ ਸਮੱਸਿਆ ਆ ਇਹਦਾ ਨਿਵਾਰਣ ਕੀਤਾ ਜਾਵੇ ਡਿਜੀਟਲ ਸਿਗਨੇਚਰ ਤਨਖਾਹਾਂ ਲਈ ਜੇ ਲਾਗੂ ਕਰਨੇ ਆ ਤੇ ਇਹਨਾਂ ਨੂੰ ਅਪ੍ਰੈਲ ਤੋਂ ਲਾਗੂ ਕੀਤਾ ਜਾਵੇ ਇਸੇ ਸਮੇਂ ਤੋਂ ਇਸ ਮਹੀਨੇ ਤੋਂ ਲਾਗੂ ਨਾ ਕੀਤਾ ਜਾਵੇ ਤਾ ਜੋ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਮਿਲਣ ਮੇਰੇ ਖਿਆਲ ਸ਼ਾਇਦ ਹੀ ਕੋਈ ਮੁਲਾਜ਼ਮ ਹੋਵੇ ਜਿਹਦੀਆਂ ਕਿਸ਼ਤਾਂ EMI ਵਗੈਰਾ ਨਹੀਂ ਚਲਦੀਆਂ ਹਰ ਇੱਕ ਦੀ ਤਿੰਨ ਚਾਰ ਤਰੀਕ ਤੋਂ EMI ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਮੈਕਸਿਮਮ ਸਾਡੇ ਜਿਹੜੇ ਮੁਲਾਜ਼ਮ ਨੇ ਹੈਂਡ ਟੂ ਮਾਉਥ ਹੀ ਰਹਿੰਦੇ ਨੇ ਇੱਕ ਤਨਖਾਹ ਆਈ ਹੈ ਉਹ ਖਰਚ ਹੋਏਗੀ ਉਹ ਖਰਚ ਹੋ ਗਈ ਹੁਣ ਅਗਲੀ ਤਨਖਾਹ ਆਏਗੀ ਤੇ ਸਾਡੀਆਂ ਕਿਸ਼ਤਾਂ ਪੇ ਹੋਣੀਆਂ ਨੇ ਨਹੀਂ ਉਹ ਵੀ ਬਾਉਂਸ ਹੋਣਗੀਆਂ ਸਾਡੀਆਂ ਠੀਕ ਹੈ ਜੀ ਬਹੁਤ ਬਹੁਤ ਸ਼ੁਕਰੀਆ ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਜਿਹੜਾ ਸਰਕਾਰ ਵੱਲੋਂ ਪੈਂਡਿੰਗ ਏਰੀਅਰਸ ਆ ਦੇਣ ਦਾ ਫੈਸਲਾ ਲਿਆ ਗਿਆ ਪਰ ਉਹ ਐਕਚੁਅਲ ਦੇ ਵਿੱਚ ਕੋਈ ਫਾਇਦਾ ਦਊਗਾ ਜਾਂ ਨਹੀਂ ਦਊਗਾ ਤੇ ਉਹ ਪ੍ਰੈਕਟੀਕਲੀ ਜੇ ਆਪਾਂ ਦੇਖੀਏ ਤਾਂ ਉਹਦੇ ਵਿੱਚ ਕੀ ਕੀ ਪ੍ਰੋਬਲਮਸ ਆ ਸਕਦੀਆਂ ਨੇ ਤੇ ਕਿੰਨਾ ਕੁ ਫਾਇਦਾ ਐਕਚੁਅਲ ਚ ਮਿਲੂਗਾ ਉਸ ਸਾਰੇ ਇਸ ਮੁੱਦੇ ਤੇ ਗੱਲਬਾਤ ਕੀਤੀ ਹੈ ਸਾਡੇ ਨਾਲ ਮਨਜੀਤ ਸਿੰਘ ਰੰਦਾਵਾ ਨੇ ਖਰ ਜਿਹੜੇ ਇਨਸਟਾਲਮੈਂਟਸ ਦੇਣ ਦਾ ਫੈਸਲਾ ਲਿਆ ਉਹ ਕਦੋਂ ਸ਼ੁਰੂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਸਰਕਾਰ ਦੇ ਰਹਿਣ ਤੱਕ ਜਾਰੀ ਰਹਿੰਦੀਆਂ ਨੇ ਉਸ ਤੋਂ ਬਾਅਦ ਉਹਨਾਂ ਦਾ ਕੀ ਬਣਦਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਦੇਖਣ ਵਾਲੀ ਗੱਲ ਹੋਊਗੀ ਤੇ ਇਹ ਸਾਰੀਆਂ ਚੀਜ਼ਾਂ ਜ਼ਰੂਰ ਕਿਤੇ ਨਾ ਕਿਤੇ ਮਲਾਜ਼ਮਾਂ ਨੂੰ ਇੰਪੈਕਟ ਕਰਨੀਆਂ ਚੰਡੀਗੜ੍ਹ ਤੋਂ ਕੈਮਰਾਮੈਨ ਕਾਸ਼ਤੀਬ ਦੇ ਨਾਲ ਹਰਸ਼ਵਭਪ ਸਿੰਘ ਸਿੱਧੂ ਬਾਬੂ ਸ਼ਾਹੀ ਟਾਈਮਜ਼